ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਬਾਈ, ਅਸੀਂ ਨਾ ਯਾਰ ਇੱਧਰ ਮਾਲਵੇ ਏਰੀਏ 'ਚ ਆਏ ਹੋਏ ਸੀਗੇ, ਮੂਸਾ ਮਾਨਸਾ ਦਾ ਏਰੀਆ ਪੈ ਜਾਂਦਾ ਜਿਹੜਾ। ਇੱਥੇ ਨਾ ਅਸੀਂ ਖੜ੍ਹੇ ਸੀ, ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਅਜੇ ਟਿੱਬੇ ਅਜੇ ਵੀ ਪਏ ਨੇ। ਆਹ ਦੇਖੋ, ਇਹ ਟਿੱਬੇ ਨਹੀਂ ਹੈਗੇ ਦੋਸਤੋ, ਇਹ ਨਾ ਇੱਕ ਨਾ ਮੰਨ ਕੇ ਚੱਲੋ ਵੀ ਸੋਨਾ ਹੈਗਾ ਆਪਣੇ ਲਈ। ਇਹ ਇੱਧਰ ਜਿਹੜਾ ਜਲੰਧਰ ਤੇ ਗੁਰਦਾਸਪੁਰ, ਹੁਸ਼ਿਆਰਪੁਰ ਤੇ ਲੁਧਿਆਣਾ ਸਾਈਡ ਹੋ ਗਿਆ, ਵੱਡੇ ਵੱਡੇ ਜਿਹੜੇ ਰੋਡ ਹਾਈਵੇ ਨਿਕਲ ਰਹੇ ਨੇ ਨਾ, ਉਹਨਾਂ 'ਚੋਂ ਸਾਰੀ ਮਿੱਟੀ ਚੱਕੀ ਗਈ, ਪਹਿਲਾਂ ਹੀ ਚੱਕੀ ਗਈ ਕੁਛ ਤਾਂ, ਤੇ ਉਹਨਾਂ ਦੇ ਉੱਤੇ ਹਾਈਵੇ ਤੇ ਹੁਣ ਜਿਹੜੀ ਜ਼ਰੂਰਤ ਹੈ, ਤਾਂ ਜਿਹੜੀ ਰਹਿੰਦੀ ਮਿੱਟੀ ਆ ਉਹ ਉੱਥੇ ਚੱਕ ਕੇ ਪਾਈ ਜਾਂਦੇ ਆ। ਤੇ ਹੁਣ ਮੁੱਲ ਪੈਣਾ ਆਪਣੇ ਇਸ ਟਿੱਬਿਆਂ ਦਾ, ਤੇ ਇਹ ਸੋਨੇ ਦੇ ਭਾਅ ਵਿਕਣੀ ਆ ਦੋਸਤੋ। ਇਹਨਾਂ ਨੂੰ ਸੰਭਾਲ ਕੇ ਰੱਖੋ, ਜਿਵੇਂ ਆਪਾਂ ਆਪਣੀ ਜ਼ਮੀਨਾਂ ਫਸਲਾਂ ਸੰਭਾਲਦੇ ਆ ਨਾ, ਇਹਨਾਂ ਨੂੰ ਮਿੱਟੀ ਨੂੰ ਵੀ ਸੰਭਾਲੋ। ਇਹ ਐਵੇਂ ਵਿਅਰਥ ਨਹੀਂ ਹੈਗੀ ਮਿੱਟੀ, ਬਹੁਤ ਕੰਮ ਦੀ ਮਿੱਟੀ ਆ ਤੇ ਇਹਦੀ ਪੂਰੀ ਕੀਮਤ ਪੈਣੀ ਹੈ ਇੱਕ ਦਿਨ। ਵੈਸੇ ਆਪਣੇ ਪੰਜਾਬ ਦੀਆਂ ਜ਼ਮੀਨਾਂ ਵੇਚ ਕੇ ਨਾ ਜਾਓ, ਬਾਹਰ ਨੂੰ ਭੱਜਦੇ ਆ, ਉਹ ਰੁਝਾਨ ਘਟਾਓ, ਇਹਨਾਂ ਦੀ ਬਹੁਤ ਜ਼ਿਆਦਾ ਕੀਮਤ ਪੈਣੀ ਆ। ਦੋਸਤੋ, ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਾਡੇ ਪੇਜ ਨੂੰ।